Canada ਦੇ ਸਾਰੇ ਸੂਬਿਆਂ, ਪ੍ਰਦੇਸ਼ਾਂ ਤੇ ਫੈਡਰਲ ਸਰਕਾਰ ਦੇ ਵਿਚਕਾਰ ਇੱਕ ਸਮਝੌਤਾ ਹੋਇਆ ਹੈ, ਜਿਸ ਦੇ ਨਾਲ ਦਸੰਬਰ ਤੋਂ ਭੋਜਨ ਅਤੇ ਸ਼ਰਾਬ ਨੂੰ ਛੱਡ ਕੇ ਬਹੁਤ ਸਾਰੀਆਂ ਵਸਤਾਂ ਉੱਤੇ ਅੰਤਰ ਸੂਬਾਈ ਵਪਾਰਕ ਰੁਕਾਵਟਾਂ ਖਤਮ ਹੋ ਜਾਣਗੀਆਂ। ਇਹ ਕਦਮ ਅਮਰੀਕੀ ਟੈਰਿਫਾਂ ਦੇ ਮੱਦੇਨਜ਼ਰ ਕਾਰੋਬਾਰਾਂ ਨੂੰ ਹੋਰ ਵਪਾਰ ਦੇ ਮੌਕਿਆਂ ਦੇ ਨਾਲ ਸਹਿਯੋਗ ਦੇਣ ਦੇ ਲਈ ਚੁੱਕਿਆ ਗਿਆ ਹੈ। ਬੀਸੀ ਦੇ ਰੁਜ਼ਗਾਰ ਅਤੇ ਆਰਥਿਕ ਵਿਕਾਸ ਮੰਤਰੀ ਰਵੀ ਰਵੀ ਕਾਹਲੋਂ ਨੇ ਕਿਹਾ ਹੈ ਕਿ ਯੈਲੋ ਨਾਈਫ ਵਿੱਚ ਬੁੱਧਵਾਰ ਨੂੰ ਦਸਤਖਤ ਕੀਤਾ ਗਿਆ ਹੈ। ਸਮਝੌਤਾ ਬੀਸੀ ਦੀ ਅਗਵਾਈ ਦੇ ਵਿੱਚ ਘਰੇਲੂ ਵਪਾਰ ਰੁਕਾਵਟਾਂ ਨੂੰ ਘਟਾਉਣ ਦੇ ਲਈ ਦੇਸ਼ ਪੱਧਰ ਉੱਤੇ ਕੀਤੇ ਗਏ ਯਤਨਾਂ ਦਾ ਇੱਕ ਨਤੀਜਾ ਹੈ। ਵਿਕਟੋਰੀਆ ਦੇ ਵਿੱਚ ਇੱਕ ਐਲਾਨ ਦੌਰਾਨ ਕਾਹਲੋਂ ਨੇ ਕਿਹਾ ਕਿ ਇਹ ਸਮਝੌਤਾ ਉਸ ਸਮਾਨ ਜੋ ਇੱਕ ਸੂਬੇ ਜਾਂ ਪ੍ਰਦੇਸ਼ ਦੇ ਨਿਯਮਾਂ ਉੱਤੇ ਖਰਾ ਉਤਰਦਾ ਹੋਵੇ, ਉਸ ਨੂੰ ਹੋਰ ਸੂਬਿਆਂ ਦੇ ਵਿੱਚ ਬਿਨਾਂ ਵਾਧੂ ਮਨਜ਼ੂਰੀ, ਲੇਬਲ ਜਾਂ ਜਾਂਚ ਦੇ ਵੇਚਣਾ ਆਸਾਨ ਬਣਾਉਂਦਾ ਹੈ। ਅਸੀਂ ਇੱਕ ਸਮਝੌਤਾ, ਇੱਕ ਬਾਜ਼ਾਰ ਅਤੇ ਦੇਸ਼ ਭਰ ਦੇ ਵਿੱਚ ਬੇਅੰਤ ਮੌਕੇ ਪੈਦਾ ਕਰ ਰਹੇ ਹਾਂ। ਜਦੋਂ ਇਹ ਲਾਗੂ ਹੋਵੇਗਾ ਤਾਂ ਇਹ ਸਮਝੌਤਾ ਹਜ਼ਾਰਾਂ ਉਤਪਾਦਾਂ ਨੂੰ ਕਵਰ ਕਰੇਗਾ, ਜਿਹਦੇ ਵਿੱਚ ਕੱਪੜੇ, ਖਿਡੌਣੇ, ਵਾਹਨ, ਸਿਹਤ, ਟੈਕਨੋਲੋਜੀ ਅਤੇ ਉਦਯੋਗਿਕ ਉਤਪਾਦ ਵੀ ਸ਼ਾਮਲ ਹੋਣਗੇ। ਕਾਹਲੋਂ ਉਮੀਦ ਕਰਦੇ ਨੇ ਕਿ ਇਸ ਸਮਝੌਤੇ ਨੂੰ ਭਵਿੱਖ ਦੇ ਵਿੱਚ ਖਾਣੇ, ਸ਼ਰਾਬ ਅਤੇ ਹੋਰ ਸੇਵਾਵਾਂ ਜਿਵੇਂ ਕਿ ਵਿੱਤੀ ਸੇਵਾਵਾਂ ਤੱਕ ਵੀ ਵਧਾਇਆ ਜਾਵੇ। ਪਰ ਉਹਨਾਂ ਨੇ ਕਿਹਾ ਕਿ ਇਹ ਖੇਤਰ ਵੱਖ-ਵੱਖ ਢੰਗ ਦੇ ਨਾਲ ਨਿਯੰਤਰਿਤ ਨੇ ਅਤੇ ਇਹ ਸਾਰਾ ਕੁਝ ਤੈਅ ਕਰਨ ਦੇ ਵਿੱਚ ਸਮਾਂ ਲੱਗੇਗਾ। Greater Vancouver Board of Trade the president ਅਤੇ ਸੀਈਓ ਬ੍ਰਿਜਿਟ ਐਂਡਰਸਨ ਨੇ ਕਿਹਾ ਕਿ ਕਾਰੋਬਾਰੀ ਭਾਈਚਾਰੇ ਨੇ ਲੰਬੇ ਸਮੇਂ ਤੋਂ ਇੱਕ ਸਧਾਰਨ ਸਿਧਾਂਤ ਦੀ ਮੰਗ ਕੀਤੀ ਹੈ।